ਠੀਕ ਹੈ, ਇਹ ਪੰਚਾਇਤ ਵੱਲੋਂ ਹੋਈ ਹੈ?
ਪੰਚਾਇਤ ਵੱਲੋਂ ਮਿਣਤੀ ਹੋਈ ਹੈ ਜੀ। ਪਰਾਂ ਵੀ ਪੱਥਰ ਪੈ ਗਿਆ ਜੀ, ਸਰਪੰਚ ਦੇ ਮੱਥੇ ਮੱਥੇ ਰੁਕਿਆ ਹੋਇਆ ਜੀ।
ਕਈ ਵਾਰੀ ਕਣਕ 'ਚ ਨਾ ਹੋਵੇ।
ਜੀ ਨਾ, ਪੱਟ ਕੇ ਸੁੱਟਤੇ ਜੀ ਉਹਦੀ ਸਰ।
ਹੈ?
ਉਹਦੀ ਪੱਟ ਕੇ ਸਿੱਟੀਆਂ ਨੇ।
ਅੱਛਾ, ਕਿਹਨੇ ਪੱਟ ਕੇ ਡੇਗੀਆਂ ਨੇ?
ਸਰਪੰਚ ਨੇ ਸਰ।
ਹੈਲੋ, ਹਜੇ ਪਤਾ ਕੀ ਕਹਿੰਦੇ ਨੇ ਜੀ?
ਹਾਂ।
ਉਗਰਾਹਾਂ ਜਥੇਬੰਦੀ ਹੋ ਗਈ, ਇਹ ਕੰਮ ਰੁਕਵਾ ਰਹੀ ਹੈ ਜੀ। ਕੋਈ ਨਿਸ਼ਾਨ ਜੀ।
ਕਿਹੜਾ?
ਆ ਗਿਆ ਪੈਰਾਂ 'ਚ ਜੀ, ਹਾਂ।
ਅੱਛਾ, ਆ ਗਿਆ।
ਇੱਧਰ ਆ ਗਿਆ ਜੀ।
ਉਧਰ ਉਹ ਆ ਗਿਆ ਸਰ।
ਜੀ, ਆ ਗਿਆ।
ਅੱਛਾ, ਆ ਗਿਆ, 33 ਫੁੱਟ ਹੈ।
ਹਾਂ, ਹੁਣ ਤੁਸੀਂ ਇੱਥੋਂ ਆਏ ਦੇਖ ਲਓ ਜੀ, ਇੱਧਰੋਂ ਕੈਮਰਾ ਲਿਆ ਕੇ ਜੀ ਵੀ ਇੱਧਰ ਕਿੰਨਾ ਆਉਂਦਾ ਜੀ।
ਤੇ ਸਰਪੰਚ ਦੀ ਅੱਗੇ ਜ਼ਮੀਨ ਆਉਂਦੀ ਹੈ। ਸਰਪੰਚ ਨੇ ਆਪਦੇ ਜਿਹੜੇ ਠੱਡੇ ਲੱਗੇ ਸੀ, ਆਪ ਮਿਣਤੀ ਕਰਾ ਕੇ ਠੱਡੇ ਲਵਾਏ ਸੀਗੇ, ਪੱਥਰ ਲਵਾਏ ਸੀਗੇ, ਉਹ ਆਪ ਉਹਨੇ ਆਪਣੀ ਜਗ੍ਹਾ ਤੋਂ ਪੱਟ ਦਿੱਤੇ ਹੈ।
ਪੰਚ ਦੇ ਮੱਥੇ ਤੁਹਾਨੂੰ ਨਿਸ਼ਾਨੀ ਨਹੀਂ ਮਿਲੂ ਜੀ। ਮਹਿਕਮੇ ਨੇ ਨਿਸ਼ਾਨੀਆਂ ਲਾਈਆਂ ਸੀ, ਜਦੋਂ ਕਿ ਮਿਣਤੀ ਕਰਵਾਈ ਗਈ ਹੈ ਜੀ ਪੰਚਾਇਤ ਵੱਲੋਂ ਜੀ।
ਇਹ ਤਾਂ 10 ਮਿੰਟਾਂ 'ਚ ਕਹਿੰਦੇ ਨੇ ਅਸੀਂ ਸਰਪੰਚ ਦੀਆਂ ਲੱਤਾਂ ਭੰਨ ਦਾਂਗੇ, ਅਸੀਂ ਸਰਪੰਚ ਦਾ ਇਹ ਕਰ ਦਾਂਗੇ। ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਇਹ ਮੈਂ ਤੁਹਾਨੂੰ ਸਾਫ਼ ਇਹ ਬੇਨਤੀ ਕਰ ਲਓ ਸਰਕਾਰ ਨੂੰ ਕਹਿ ਰਿਹਾ, ਜੇ ਕੱਲ੍ਹ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਮੈਂ ਇਹੀ ਬੇਨਤੀ ਕਰਦਾ, ਕੱਲ੍ਹ ਨੂੰ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਊਗਾ, ਮੈਂ ਉੱਥੇ ਰਿਟਨ 'ਚ ਦੇ ਚੁੱਕਿਆ, ਠੀਕ ਹੈ, ਇਹ 11 ਬੰਦੇ ਜ਼ਿੰਮੇਵਾਰ ਹੋਣਗੇ।
ਤੁਹਾਡੇ ਤੇ ਇੱਕ ਗੰਭੀਰ ਦੋਸ਼ ਲਾਏ ਨੇ ਪਿੰਡ ਵਾਲਿਆਂ ਨੇ ਵੀ ਜੀ ਸਰਪੰਚ ਸਾਹਿਬ ਨੇ ਠੱਡੇ ਪੱਟ ਤੇ ਜੀ, ਉੱਥੇ ਮਿੱਟੀ ਨਹੀਂ ਪਾਈ, ਕੀ ਕਾਰਨ ਹੈ ਇਹ?
ਇਹ ਬਾਈ ਅਸਲ 'ਚ ਗੱਲ ਕੁਛ ਨਹੀਂ, ਗੱਲ ਇਹ ਸਾਰਾ ਹੀ ਵੋਟਾਂ ਦਾ ਮਸਲਾ ਹੈ। ਜਿੱਥੋਂ ਇਹ ਕਹਿੰਦੇ ਨੇ ਵੀ ਅਸੀਂ ਸੜਕ ਰੋਕਦਾ ਸਰਪੰਚ, ਤੁਸੀਂ ਮਹਿਕਮੇ ਤੋਂ ਪੁੱਛੋ ਵੀ ਸਰਪੰਚ ਰੋਕਦਾ ਹੈ ਕਿ ਨਹੀਂ ਰੋਕਦਾ।
ਇਹ ਤੁਹਾਡੇ ਖੇਤ ਦੇ ਮੱਥੇ ਵੀ ਅਸੀਂ ਜਾ ਕੇ ਆਏ, ਲੈ ਗਏ ਸੀਗੇ।
ਹਾਂਜੀ।
ਕਹਿੰਦੇ ਵੀ ਇੱਥੇ ਠੱਡੇ ਸੀ, ਸਰਪੰਚ ਨੇ ਠੱਡੇ ਪੱਟ ਤੇ।
ਉਹ ਬਾਈ ਗੱਲ ਇਹ ਹੈ, ਕੋਈ ਵੀ ਹੈ, ਜਦੋਂ ਪੰਚਾਇਤ ਨਿਸ਼ਾਨਦੇਹੀ ਕਰਾਉਂਦੀ ਹੈਗੀ, ਠੀਕ ਹੈ, ਅੱਜ ਅਸੀਂ ਸ਼ਾਮ ਨੂੰ 4, 4:30 ਵਜੇ ਤੱਕ ਨਿਸ਼ਾਨਦੇਹੀ ਕਰਾ ਕੇ ਵਿਹਲੇ ਹੋਏ ਹਾਂ। ਮੁਲਾਜ਼ਮਾਂ ਦਾ ਟਾਈਮ ਹੁੰਦਾ ਜੀ 5 ਵਜੇ ਤੱਕ। ਸਾਡੀ ਮੁਲਾਜ਼ਮਾਂ ਨਾਲ ਗੱਲ ਹੋਈ, ਕਾਨੂੰਗੋ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਵੀ ਕਾਨੂੰਗੋ ਸਾਹਿਬ, ਆਪਾਂ ਵੀ ਇਹਦਾ ਜਿਹੜਾ ਹੈਗਾ ਪਿੱਲਰ ਵਗੈਰਾ ਗੱਡ ਦਈਏ ਜਾਂ ਕੁਛ ਵੀ ਗੱਡ ਦਈਏ। ਉਹ ਕਹਿੰਦੇ ਜੀ ਆਪਾਂ ਜੇ ਕੱਲ੍ਹ ਨੂੰ ਰੱਖ ਲਈਏ, ਬੇਨਤੀ ਹੈ ਵੀ ਕੱਲ੍ਹ ਨੂੰ ਅਸੀਂ ਨੇ ਜਾਣਾ ਪਟਿਆਲੇ, ਠੀਕ ਹੈ, ਵੀ ਆਪਾਂ ਇੱਕ ਅੱਧੇ ਦਿਨ ਤੱਕ ਪਰਸੋਂ ਨੂੰ ਗੱਡ ਲੈਂਦੇ ਹਾਂ। ਉਹ ਕਹਿੰਦੇ ਜੀ ਕੋਈ ਗੱਲ ਨਹੀਂ। ਤੇ ਉਦੋਂ ਬਾਅਦ 'ਚ ਚਲੋ ਅਸੀਂ ਪਟਿਆਲੇ ਚੱਲ ਗਏ। ਦੂਸਰੇ ਦਿਨ ਹੀ ਇਹੀ ਪੰਜ ਸੱਤ ਬੰਦੇ, ਇਹਨਾਂ ਨੂੰ ਇਹ ਪੁੱਛਿਓ, ਕੋਈ ਇਹਨਾਂ ਨਾਲ ਮੈਂਬਰ ਸੀ, ਪੰਚਾਇਤ ਮੈਂਬਰ, ਕੋਈ ਸਰਪੰਚ ਸੀ, ਪਿੰਡ 'ਚ ਦੋ ਨੰਬਰਦਾਰ ਸੀਗੇ, ਕੋਈ ਉਹ ਸੀ, ਕੋਈ ਸਾਬਕਾ ਪੰਚਾਇਤ ਮੈਂਬਰ ਹੋਵੇ, ਕੋਈ ਸਾਬਕਾ ਸਰਪੰਚ ਸਾਹਿਬ ਹੋਣ, ਇਹਨਾਂ ਨੂੰ ਕੀ ਅਧਿਕਾਰ ਹੈ ਵੀ ਪਿੱਲਰ ਗੱਡਣ ਵਗ ਜਾਣ?
ਪਿੱਲਰ ਇਹਨਾਂ ਨੇ ਗੱਡੇ ਨੇ?
ਬਿਲਕੁਲ ਜੀ, ਪਿੱਲਰ ਇਹਨਾਂ ਨੇ ਗੱਡੇ ਨੇ, ਇਹਨਾਂ ਨੂੰ ਕੀ ਹੱਕ ਹੈ?
ਆਹ ਪਹੀ ਦੀ ਜਗ੍ਹਾ ਜੀ।
ਅੱਛਾ।
ਇੱਥੇ ਇੱਧਰਲੀ ਸਾਈਡ ਤਾਂ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਮਿਲਣਗੀਆਂ ਜੀ।
ਠੀਕ ਹੈ।
ਇੱਧਰਲੀ ਸਾਈਡ ਤੁਹਾਨੂੰ ਨਿਸ਼ਾਨੀ ਨਹੀਂ ਮਿਲਦੀ ਜੀ। ਹਾਂ। ਜਦੋਂ ਉਹ ਕਿਸੇ ਗੱਲ ਤੇ ਨਾ ਖੜਿਆ, ਰਿਟਨ ਦੇ ਵਿੱਚ ਲਿਖ ਕੇ ਐਸਡੀਐਮ ਸਾਹਿਬ ਨੂੰ ਦੇ ਵੀ ਚੁੱਕੇ ਆ ਜੀ।
ਇੱਕ ਮਿੰਟ, ਹਾਂ।
ਪੱਥਰ ਗੱਡੇ ਹੋਏ ਹੈ?
ਹਾਂ ਜੀ, ਹਾਂ, ਇੱਟ ਹੈ ਜੀ।
ਇੱਟ ਹੈ ਜੀ।
ਇੱਧਰ ਇੱਟ ਹੈ।
ਕਿਹਨੇ ਰੱਖੀ ਹੈ ਇਹ?
ਇਹ ਤਾਂ ਕੱਲ੍ਹ ਅੰਦਾਜ਼ੇ ਨਾਲ। ਉਧਰ ਸੜਕ ਮਹਿਕਮੇ ਨੇ। ਇੱਧਰ ਨਹੀਂ ਸਰ ਗੱਡਣ ਦੇ ਰਹੇ।
ਅੱਛਾ।
ਤੇ ਆ ਵੀ ਖੇਤ ਸਰਪੰਚ ਦਾ ਜੀ, ਇੱਥੇ ਵੱਟਾ ਪਿਆ ਨਹੀਂ ਹੈਗਾ ਇਸ ਕਰਕੇ ਜੀ। ਹਾਂਜੀ, ਮੌਜੂਦਾ ਨੇ ਪੱਟੇ ਹੋਏ ਨੇ ਜੀ। ਤੁਸੀਂ ਐਂ ਦੇਖੋ, ਇੱਥੇ ਵੀ ਨਿਸ਼ਾਨੀ ਤੁਹਾਨੂੰ ਦੇਖਣ ਨੂੰ ਮਿਲੂ ਜੀ, ਇੱਧਰ ਵੀ ਨਿਸ਼ਾਨੀ ਮਿਲੂ ਜੀ।
ਠੀਕ ਹੈ।
ਆਪਾਂ ਜਦੋਂ ਧੁਰ ਤੱਕ ਜਾਵਾਂਗੇ, ਜਿੱਥੇ ਤੱਕ ਵੱਟਾ ਪਿਆ ਹੋਇਆ, ਤੁਹਾਨੂੰ ਸਾਰੇ ਤੇ ਨਿਸ਼ਾਨੀਆਂ ਮਿਲਣਗੀਆਂ ਜੀ।
ਠੀਕ ਹੈ।
ਸਰਪੰਚ ਦੇ ਮੱਥੇ ਤੁਹਾਨੂੰ ਨਿਸ਼ਾਨੀ ਨਹੀਂ ਮਿਲੂ ਜੀ।
ਕਿਹੜਾ?
ਆ ਗਿਆ ਪੈਰਾਂ 'ਚ ਜੀ, ਹਾਂ।
ਅੱਛਾ, ਆ ਗਿਆ।
ਆ ਗਿਆ, ਇੱਧਰ ਆ ਗਿਆ ਜੀ।
ਉਧਰ ਉਹ ਆ ਗਿਆ ਸਰ।
ਇਹ ਆ ਗਿਆ।
ਅੱਛਾ, ਆ ਗਿਆ, 33 ਫੁੱਟ ਹੈ।
ਹਾਂ, ਹੁਣ ਤੁਸੀਂ ਇੱਥੋਂ ਆਏ ਦੇਖ ਲਓ ਜੀ, ਇੱਧਰੋਂ ਕੈਮਰਾ ਲਿਆ ਕੇ ਜੀ ਵੀ ਇੱਧਰ ਕਿੰਨਾ ਆਉਂਦਾ ਜੀ। ਆਹ ਪਹੀ ਦੀ ਜਗ੍ਹਾ ਜੀ।
ਅੱਛਾ।
ਇੱਥੇ ਮਿੱਟੀ ਨਹੀਂ ਪਈ ਜੀ। ਕਹਿੰਦੇ ਨੇ ਜੀ, ਆਹ ਹੰਸਰਾਜ ਸਿੰਘ ਹੈ ਜੀ।
ਹੂੰ।
ਇਹਨੂੰ ਕਹਿੰਦੇ ਸੜਕ 'ਚ ਬਲ ਨਹੀਂ ਅਸੀਂ ਕੋਈ ਛੱਡਣਾ, ਸੜਕ 'ਚ ਇਹ ਇੱਥੇ ਹੰਸਰਾਜ ਦੇ ਮੱਥੇ ਬਣ ਜੇ ਜਮਾ ਜੀ।
ਉਧਰ ਮਿੱਟੀ ਨਹੀਂ ਪਾਉਣੀ ਜੀ।
ਉੱਧਰ ਮਿੱਟੀ ਨਹੀਂ ਪਾਉਣੀ ਜੀ।
ਠੀਕ ਹੈ। ਹੁਣ ਵੀ ਜੇ ਕਿਤੇ ਅਸੀਂ ਨਾਲੀ ਬਣਾਉਣੇ ਆ ਕੋਈ, ਉੱਥੇ ਵੀ ਇਹੀ 7-8 ਬੰਦੇ ਨੇ, ਬਣਨ ਨਹੀਂ ਦਿੰਦੇ ਜੀ। ਕੋਈ ਅਸੀਂ ਕਿਤੇ ਟਾਇਲ ਪਾਉਣੇ ਆ, ਉੱਥੇ ਵੀ ਇਹੀ 7-8 ਬੰਦੇ ਨੇ। ਉਹ ਤੇ ਈਵਨ ਕੀ ਇਲਜ਼ਾਮ ਤਾਂ ਇਹ ਵੀ ਲਾਏ ਜਾ ਰਹੇ ਨੇ ਵੀ ਸਰਪੰਚ ਪੈਸੇ ਖਾ ਗਿਆ।
ਕਾਚੋਂ?
ਕਹਿੰਦੇ ਵੀ ਜਿਹੜਾ 600 ਰੁਪਏ ਕਿੱਲਾ ਇਕੱਠਾ ਕਰਿਆ ਸੀ, ਉਹ ਮੇਰੇ ਹੱਥ 'ਚ ਵੀ ਨਹੀਂ ਆਇਆ। ਕਮੇਟੀ ਬਣਾਈ ਹੈ, ਦੋ ਬੰਦੇ ਉਹ 'ਚੋਂ ਕੈਸ਼ੀਅਰ ਲਾਏ ਨੇ ਅਸੀਂ ਨੇ, ਉਹਨਾਂ ਕੋਲੇ ਪੈਸਾ ਹੈ। ਅਸੀਂ ਪਿੰਡ ਦੀ ਸੜਕ ਲਿਆਏ ਆ ਜੀ, ਇਹ ਪਿੰਡ ਦੇ ਵਿਕਾਸ ਵਾਸਤੇ ਲਿਆਏ ਆਂਗੇ, ਠੀਕ ਹੈ, ਨਾ ਕਿ ਰੋਕਣ ਵਾਸਤੇ।
ਤੇ ਜਿਸ ਤਰ੍ਹਾਂ ਹੁਣ ਉਹ ਸੜਕ ਰੁਕੀ ਪਈ ਹੈ, ਉੱਥੋਂ ਮਿੱਟੀ ਵੀ ਕਿੰਨੇ ਟਾਈਮ 'ਚ ਹੋ ਜੂਗੀ ਪੂਰਾ?
ਮੇਰੇ ਵੱਲੋਂ ਕੋਈ ਘਾਟ ਨਹੀਂ ਜੀ, ਠੀਕ ਹੈ। ਇਹ ਬੰਦੇ ਸਾਈਡ ਤੇ ਹੋ ਜਾਣੇ ਤਾਂ ਜੀਸੀਬੀ ਮੂਹਰੇ ਪੈ ਜਾਂਦੇ ਨੇ ਬਾਈ, ਬੰਦੇ ਸਣੇ ਜਨਾਨੀਆਂ।
ਇੱਧਰ ਕਹਿੰਦੇ ਉਰੋਂ ਇੱਥੋਂ ਨਹੀਂ ਆ ਸਿੱਧੀ ਕਰ ਦਿੰਦੇ ਸਰ, ਨਾ ਸਿੱਧੀ ਬਣੇ ਨਾ ਇਹ ਕਰਨ।
ਤੇ ਆਹ ਕਣਕ ਕਿਵੇਂ ਵੱਢੀ ਪਈ ਹੈ?
ਇਹ ਅੱਜ ਵੱਢੀ ਹੈ ਜੀ।
ਖਾਲ ਖੂਲ ਪਾਉਣ ਵਾਸਤੇ ਵੱਢੀ।
ਖਾਲ ਪਾਉਣ ਵਾਸਤੇ ਸਰ।
ਅੱਛਾ।
ਉਹ ਹੈਗੀ
ਹੈਗਾ ਪਹੇ ਦਾ ਥੋਂ।
ਹੈ ਜੀ।
ਪਹੇ ਦਾ ਥਾਂ ਹੈ ਜੀ।
ਇਹ ਪਹੇ ਦਾ ਥੋਂ ਸਰ, ਉਹ ਉੱਥੇ।
ਇਦੋਂ ਗਾਹਾਂ ਨਿਸ਼ਾਨੀਆਂ ਨਹੀਂ ਹੈਗੀਆਂ।
ਤੂੰ ਗਾਹਾਂ ਜਾਵਾਂਗੇ ਨਾ ਆਪਾਂ, ਇੱਧਰਲੀ ਸਾਈਡ ਤਾਂ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਮਿਲਣਗੀਆਂ ਜੀ।
ਠੀਕ ਹੈ।
ਇੱਧਰਲੀ ਸਾਈਡ ਤੁਹਾਨੂੰ ਨਿਸ਼ਾਨੀ ਨਹੀਂ ਮਿਲਦੀ ਜੀ।
ਇੱਧਰ ਵਿੱਚ ਲੱਗੀ ਹੋਊ ਕਿਤੇ, ਕਈ ਵਾਰੀ ਕਣਕ 'ਚ ਨਾ ਹੋਵੇ।
ਜੀ ਨਾ, ਪੱਟ ਕੇ ਸੁੱਟਤੀ ਦੀ ਉਹਦੀ ਸਰ।
ਹੈ ਜੀ।
ਉਹਦੀ ਪੱਟ ਕੇ ਸਿੱਟੀਆਂ ਨੇ।
ਅੱਛਾ, ਕਿਹਨੇ ਪੱਟ ਕੇ ਡਿੱਗੀਆਂ ਨੇ?
ਸਰਪੰਚ ਨੇ ਸਰ।
ਅੱਛਾ, ਫਿਰ ਪਿੰਡ ਨੇ ਗੱਲ ਨਹੀਂ ਕਰੀ ਕੋਈ?
ਗੱਲ ਕਰੀ ਜੀ, ਉਹ ਕਹਿੰਦਾ ਮੇਰੀ ਮਰਜ਼ੀ, ਤੁਸੀਂ ਮੇਰੀ ਮਰਜ਼ੀ ਦੇ ਖਿਲਾਫ ਚੱਲਦੇ ਹੋ, ਕਹਿੰਦਾ ਮੈਂ ਤਾਂ ਸਿੱਟੀਆਂ ਨੇ।
ਤਿੰਨ ਚਾਰ ਵਾਰ ਗੱਲ ਵੀ ਹੋ ਗਈ ਜੀ। ਜਦੋਂ ਉਹ ਕਿਸੇ ਗੱਲ ਤੇ ਨਾ ਖੜਿਆ, ਰਿਟਨ ਦੇ ਵਿੱਚ ਲਿਖ ਕੇ ਐਸਡੀਐਮ ਸਾਹਿਬ ਨੂੰ ਦੇ ਵੀ ਚੁੱਕੇ ਹਾਂ ਜੀ।
ਤੁਸੀਂ?
ਹਾਂਜੀ।
ਫਿਰ ਕੀ ਕਹਿੰਦੇ?
ਉਹ ਲਿਖ ਕੇ ਦਿੱਤਾ ਹੋਇਆ ਸਾਡਾ 11 ਤਰੀਕ ਦਾ ਜੀ।
ਹੈ ਜੀ।
ਇੱਕ ਮਿੰਟ, ਹਾਂ।
ਪੱਥਰ ਕੱਢੇ ਹੋਏ ਹੈ?
ਹਾਂਜੀ, ਹਾਂ, ਇੱਟਾ ਜੀ।
ਇੱਟ ਹੈ ਜੀ।
ਇੱਧਰ ਇੱਟਾ।
ਜਿਹੜੀ
ਕਿਹਨੇ ਰੱਖੀ ਹੈ ਇਹ?
ਇਹ ਤਾਂ ਕੱਲ ਅੰਦਾਜ਼ੇ ਨਾਲ। ਉਧਰ ਸੜਕ ਮਹਿਕਮੇ ਨੇ, ਇੱਧਰ ਨਹੀਂ ਸਰ ਗੱਡਣ ਦੇ ਰਹੇ।
ਅੱਛਾ।
ਤੇ ਆ ਵੀ ਖੇਤ ਸਰਪੰਚ ਦਾ ਜੀ, ਇੱਥੇ ਵੱਟਾ ਪਿਆ ਨਹੀਂ ਹੈਗਾ ਇਸ ਕਰਕੇ ਜੀ। ਇਧਰਲੇ ਹੱਥ ਸਰਪੰਚ ਹੈ ਜੀ।
ਅੱਛਾ, ਇੱਧਰਲੇ ਹੱਥ।
ਸਰਪੰਚ ਨੇ ਨਾ ਮਿੱਟੀ ਪਾਈ ਆ, ਨਿਸ਼ਾਨੀਆਂ ਪਤੀ ਨਹੀਂ, ਹੁਣ ਤੁਹਾਨੂੰ ਦਿਖ ਹੀ ਰਹੀ ਆ ਜੀ ਸਾਰਾ ਕੁਝ ਜੀ। ਅੱਜ ਜਦੋਂ ਪੰਚਾਇਤ ਅਫਸਰ ਆਇਆ ਜੀ, ਉਹਨੂੰ ਕਿਹਾ ਜੀ ਵੀ ਇੱਧਰ ਨਿਸ਼ਾਨੀਆਂ ਹੈ ਨਹੀਂ, ਕਹਿੰਦੇ ਜੀ ਨਿਸ਼ਾਨੀਆਂ ਲਾਉਣਾ ਤਾਂ ਕਹਿੰਦੇ ਇਹਨਾਂ ਦਾ ਕੰਮ ਆ ਜੀ ਆਪਣਾ, PWD ਨੇ ਲਾਉਣੀਆਂ ਨੇ ਜਾਂ ਉਹਨੇ ਲਾਉਣੀਆਂ ਨੇ ਜੀ, ਮਾਲ ਮਹਿਕਮੇ ਨੇ ਜੀ।
ਸਾਈਡ ਤੇ ਹੋ ਜਾਣੇ ਤਾਂ ਜੀਸੀਬੀ ਮੂਹਰੇ ਪੈ ਜਾਂਦੇ ਨੇ ਬਾਈ, ਬੰਦੇ ਸਣੇ ਜਨਾਨੀਆਂ। ਹਾਲੋ ਦੱਸੋ ਇਹਨਾਂ ਦਾ ਕੀ ਹੈ? ਸਾਥੋਂ ਮੰਤਰੀ ਸਾਹਿਬ ਨੇ ਪੁੱਛਿਆ ਵੀ ਭਾਈ ਤੁਸੀਂ ਸਰਬਸੰਮਤੀ ਨਾਲ ਚੁਣ ਕੇ ਪੰਚਾਇਤ ਆਏ ਹੋ, ਦੱਸੋ ਕੀ ਚਾਹੀਦਾ ਹੈ? ਅਸੀਂ ਨੇ ਇਹੀ ਕਿਹਾ ਜੀ, ਸਾਡੇ ਪਿੰਡ ਦੀ ਇੱਕ ਸੜਕ ਹੈ ਖੋਖਰ ਨੂੰ, ਉਹ ਬਣਾ ਦਿਓ, ਸਾਡਾ ਪਾਵਰ ਹੈ ਕੰਮ। ਤੇ ਜਦੋਂ ਅਸੀਂ ਉਹ ਲਿਆਉਣ 'ਚ ਰਾਜੀ ਆ, ਅਸੀਂ ਆਹ ਰੋਕਾਂਗੇ ਥੋੜੀ ਉਹਨਾਂ ਨੂੰ। ਕਿਸਾਨ ਯੂਨੀਅਨ ਦੇ ਬੰਦੇ ਨੇ ਇਹ, ਠੀਕ ਹੈ। ਮੈਂ ਤਾਂ ਇਹ ਵੀ ਕਹਿਣਾ, ਜੋਗਿੰਦਰ ਉਗਰਾਹਾਂ ਜੀ ਨੂੰ ਬੇਨਤੀ ਕਰਦੇ ਹਾਂ ਵੀ ਇਹ ਪੰਜ ਚਾਰ ਬੰਦੇ ਤੁਸੀਂ ਲਾ ਤਾਂ ਰੱਖੇ ਨੇ, ਸਾਰੇ ਪਿੰਡ ਚੋਂ ਚਾਰ ਬੰਦੇ ਨੇ ਯੂਨੀਅਨ 'ਚ, ਠੀਕ ਹੈ, ਇਹਨਾਂ ਨੇ ਸਾਰੇ ਪਿੰਡ ਦਾ ਵਿਨਾਸ਼ ਕਰਨ ਤੇ ਤੁਲੇ ਹੋਏ ਨੇ।
ਮਸਲਾ ਉਹ ਕਿਵੇਂ ਚਲੋ ਹੱਲ ਹੋ ਸਕਦਾ ਹੈ?
ਮਸਲਾ ਤਾਂ ਬਾਈ ਇੱਕ ਹੀ ਗੱਲ ਹੈ, ਦੇਖੋ ਨਾ ਮੈਂ ਉੱਥੇ ਅੱਜ ਜਾਵਾਂ ਨਾ ਮੈਂ ਜਾਵਾਂ ਕੱਲ ਨੂੰ, ਠੀਕ ਹੈ।
ਠੀਕ।
ਅਸੀਂ ਤਾਂ ਮਹਿਕਮੇ ਤੇ ਗੱਲ ਛੱਡੀ ਹੋਈ ਹੈ। ਇਹਨਾਂ ਦੀਆਂ ਤੇ ਇਹ ਹਰਕਤਾਂ ਦੇ ਉਤਰੇ ਹੋਏ ਨੇ, ਅਸੀਂ ਸਰਪੰਚ ਦੀਆਂ ਲੱਤਾਂ ਭੰਨ ਦਾਂਗੇ, ਅਸੀਂ ਸਰਪੰਚ ਦੀਆਂ ਬਾਹਾਂ ਭੰਨ ਦਾਂਗੇ, ਇੱਥੋਂ ਤੱਕ ਵੀ ਨੇ। 80-80 ਸਾਲ ਦੀਆਂ ਜਨਾਨੀਆਂ ਕੱਪੜੇ ਪਾੜ ਕੇ ਥਾਣਿਆਂ 'ਚ ਵਾਗੀਆਂ। ਦੱਸੋ ਕੀ ਹੈ, ਮੇਰਾ ਉਹਨਾਂ ਨਾਲ ਕੋਈ ਮੇਲ ਹੈ?
ਅੱਛਾ, ਤੁਹਾਡੇ ਖਿਲਾਫ?
ਹਾਂਜੀ ਬਿਲਕੁਲ।
ਇਹ ਕਦੋਂ ਦੀ ਗੱਲ ਹੈ?
I think ਪਰਸੋਂ ਦੀ ਗੱਲ ਹੈ ਜੀ।
ਅੱਛਾ, ਹੁਣ ਤਾਜ਼ੀ ਹੈ।
ਅੱਜ ਕੀ ਦਿਨ ਹੈ? ਅੱਜ ਸੋਮਵਾਰ ਹੈ, ਇਹ ਸੈਟਰਡੇ ਦੀ ਗੱਲ ਹੈ ਜੀ।
ਅੱਛਾ, ਇਹ ਕੀ ਕਾਰਨ ਹੋ ਗਿਆ ਤੀ?
ਆਹ ਸੈਟਰਡੇ ਨਹੀਂ, ਫਰਾਈਡੇ ਦੀ ਗੱਲ ਹੈ।
ਅੱਛਾ।
ਇਸੇ ਸੜਕ ਪਿੱਛੇ ਜੀ PWD ਦੇ ਮੁਲਾਜ਼ਮ ਆਏ, SDO rank ਦੇ ਅਫਸਰ ਉੱਥੇ ਆਏ, ਉਹਨਾਂ ਨਾਲ ਬਦਸਲੂਕੀ।
ਅੱਛਾ,
ਮੈਂ ਇੱਕ ਮਿੰਟ ਜੀ, ਮੈਂ ਕਿਹਾ ਮਾਲ ਮਹਿਕਮਾ ਨੇ ਪੰਚਾਇਤ ਨੇ ਪੈਸੇ ਭਰੇ ਨੇ ਜੀ, ਮਾਲ ਮਹਿਕਮਾ ਮਿਣਤੀ ਕਰਕੇ ਕੱਚੀਆਂ ਨਿਸ਼ਾਨੀਆਂ ਦਿਖਾ ਦਿਓ ਜੀ।
ਦੇਖੋ ਸਰ।
ਕੱਚੀਆਂ ਨਿਸ਼ਾਨੀਆਂ ਲਾ ਕੇ ਗਿਆ ਜੀ ਉਹ,
ਹਾਂਜੀ ਹਾਂ, ਲਾ
ਠੀਕ।
ਨਿਸ਼ਾਨੀਆਂ ਗਾਇਬ ਨੇ ਜੀ।
ਕੇ ਕਰਤੇ ਸਰ।
ਆਹ ਦੇਖੋ ਜੀ, ਇੱਧਰ ਸਰਪੰਚ ਦਾ ਖੇਤ, ਇੱਧਰ ਬੱਟਾ ਹੈ ਨਹੀਂ ਜੀ,
ਇੱਧਰਲੇ
ਅੱਛਾ,
ਇੱਥੇ ਹੈ ਨਹੀਂ ਜੀ। ਇਹ ਤੋਂ ਗਾਹਾਂ ਜਾਓਗੇ ਜੀ, ਗਾਹਾਂ ਬੱਟਾ ਪਿਆ ਮਿਲੂਗਾ ਜੀ, ਖੋਖਰ ਤੋਂ ਲੈ ਕੇ ਉਰੇ ਤੱਕ ਬੱਟਾ ਪਿਆ ਮਿਲੂ ਜੀ।
ਠੀਕ। ਹਾਂ, ਪਿਆ ਨਹੀਂ ਹੋਇਆ ਉਰੇ?
ਉਰੇ ਉਰੇ ਆ ਮੋੜ ਪਵਾ ਲਿਆ ਸਰ।
ਉਰੇ
ਮੋਰ ਪਵਾ ਲਿਆ ਜੀ, ਕਹਿੰਦੇ ਜੀ
ਹਾਂ, ਇੱਧਰ ਨੂੰ ਜਾਵੇ ਘਰ ਕਨੀ ਨੂੰ ਸਰ।
ਘਰ ਕਣੀ ਨੂੰ ਸੜਕ ਜਾਵੇ ਜੀ ਕਹਿੰਦੇ। ਇਹਨਾਂ ਦੀ ਖੜੀ ਦੇ।
ਪਹਾ ਉਰੇ ਤੱਕ ਆ ਗਿਆ
ਹਾਂ ਜੀ, ਇੱਧਰਲੇ
ਹਾਂਜੀ ਹਾਂ,
ਤੇ ਇੱਧਰ ਤਾਂ ਬੱਦੇ ਛੱਡੀ ਹੋਈ ਆ ਫੁੱਟ ਹੈ।
ਪਾਸੇ।
ਹਾਂਜੀ ਹਾਂ।
ਹਾਂ ਜੀ, ਉਹ
ਇਹ 1.5 ਫੁੱਟ ਛੱਡੀ ਹੋਈ ਹੈ ਜੀ।
ਇੱਧਰ ਦੇਖ ਲਓ ਜੀ, ਮੈਨੂੰ ਤਾਂ ਕਿਤੇ ਦਿੰਦੀ ਨਹੀਂ, ਤੁਸੀਂ ਦੇਖ ਲਓ।
ਇੱਧਰ ਨਿਸ਼ਾਨੀ ਕਿਤੇ ਨਹੀਂ ਹੈਗੀ ਸਰ, ਉਹ ਉੱਥੇ ਬਣਦੀ ਹੈ, ਇਹ ਆ ਉਰੇ ਬਣਦੀ ਹੈ ਸਰ।
ਇਹ ਕੱਲ ਉਹ ਆਰਜੀ ਜੀ ਉਹਦੇ ਵਾਂਗੂ ਰੱਖੀ ਹੋਊਗੀ ਬਸ।
ਕਾਕੇ। ਹਾਂ ਹਾਂ, ਆ ਉਰੇ ਬਣਦੀ ਹੈ ਸਰ, ਉਰੇ ਤੇ ਉਹ ਨਾ ਜੀ
ਅੱਛਾ, ਹੈ ਨਹੀਂ ਉਰੇ ਨਿਸ਼ਾਨੀ?
ਨਹੀਂ ਨਾ,
ਪੱਟਦੀਆਂ,
ਹਾਂਜੀ।
ਉਹਦੀ ਸੜਕ ਤੇ ਜੀ ਪਲਟ ਕੇ
ਬਿਲਕੁਲ ਪੱਟਤੀ ਹੈ ਜੀ, ਪੱਟਤੀ।
ਹੋਰ ਦੱਸਦੇ ਆ ਜੀ, ਨਿਸ਼ਾਨਦੇਹੀ ਤਾਂ ਪਹਿਲਾਂ ਹੋਈ ਹੈ ਜੀ, ਸਰਪੰਚ ਨੇ ਕਣਕ ਪਹੀ ਦੀ ਜਗ੍ਹਾ 'ਚ ਬਾਅਦ 'ਚ ਬੀਜੀ ਹੈ ਜੀ।
ਹਾਂ
ਹਾਂ,
ਉਹ ਸਰਪੰਚ ਨੇ ਮਿਣਤੀ ਕਰਾਲੀਆਂ ਕਰਾ ਲਈ ਜੀ, ਇਸ ਤੋਂ ਬਾਅਦ 'ਚ ਕਣਕ ਬੀਜੀ ਗਈ ਜੀ ਉਸੇ ਜਗ੍ਹਾ 'ਚ ਜੀ।
ਹਾਂ,
ਨਿਸ਼ਾਨਦੇਹੀ ਵਾਲੀ ਚੋਂ ਨਿਸ਼ਾਨਦੇਹੀ ਪੱਟ ਕੇ ਕਣਕ ਬੀਜੀ ਗਈ ਹੈ ਜੀ। ਇੱਥੇ ਤੱਕ ਹੈ ਜੀ, ਨਿਸ਼ਾਨੀ ਕੋਈ ਵੀ ਨਹੀਂ ਹੈਗੀ।
ਇੱਧਰ
ਇੱਧਰਲੇ ਪਾਸੇ ਨਿਸ਼ਾਨੀਆਂ ਮਿਲਣਗੀਆਂ ਜੀ ਤੁਹਾਨੂੰ।
ਇੱਧਰ ਨਿਸ਼ਾਨੀ ਖੜੀ
ਇੱਧਰ ਜਗ੍ਹਾ ਛੱਡੀ ਹੋਈ ਆ ਕਿਸਾਨ ਨੇ ਆਪਦੀ।
ਠੀਕ ਹੈ।
ਇੱਧਰਲੇ ਪਾਸੇ ਨਿਸ਼ਾਨੀ ਦੇਖ ਲਓ ਜੀ, ਮੈਨੂੰ ਤਾਂ ਕੋਈ ਦਿਖ ਨਹੀਂ ਰਹੀ।
ਇੱਥੇ ਜੇ ਹੋ ਸਕਦੀ ਹੈ ਜਿਵੇਂ ਡੱਬਿਆ ਜਿਹਾ ਪਿਆ। ਆਹ ਦੇ ਗੱਡੀ ਪਈ।
ਇਹ ਤਾਂ ਊਂ ਖੜੇ ਤੇ ਸਰ ਕੱਲ ਪਰਸੋਂ ਮਿਣਤੀ
ਇੱਥੇ, ਇਹ ਉਹ ਧਰੀ ਹੋਈ ਹੈ ਜੀ,
ਇਹ ਖੇਤ ਵੀ ਧਰੀ ਵੀ
ਊਂ ਆਰਜੀ।
ਸਹੀ।
ਹੋਈ ਹੈ ਜੀ, ਬਾਕੀ ਇਹ ਸਰਪੰਚ ਦਾ ਨਹੀਂ ਹੈਗਾ ਜੀ ਖੇਤ, ਸਰਪੰਚ ਦਾ ਉੱਥੇ ਠੀਕ ਹੈ ਜੀ।
ਅੱਛਾ, ਪਿੱਛੇ ਰਹਿ ਗਿਆ।
ਹਾਂਜੀ
ਹਾਂ, ਬੱਟਾ ਪਿਆ ਹੋਇਆ ਕਿਉਂਕਿ ਇੱਥੇ ਸਰਪੰਚ ਨਹੀਂ ਹੈਗਾ ਜੀ।
ਠੀਕ ਹੈ। ਅੱਛਾ,
ਹਾਂ ਹਾਂ
ਉੱਥੇ ਸਰਪੰਚ ਧੱਕੇ ਨਾਲ ਕਹਿੰਦਾ ਜਿਹੜਾ ਹੰਸ ਰਾਜਾ ਜੀ, ਕਹਿੰਦਾ ਇਹਦੇ ਜਮਾ ਖੇਤ ਦੇ ਵਿੱਚ ਵੜੂ, ਇੱਧਰਲੇ ਪਾਸੇ ਜਿਹੜੀ ਜਗ੍ਹਾ ਪਈ ਆ ਪਈ ਰਹਿਣ ਦੋ।
ਹਾਂ,
ਬਾਅਦ ਚ ਬਹਾਨਾ ਬਣਾਉਂਦੇ ਨੇ, ਸੜਕ 'ਚ ਵਲ ਪੈਂਦਾ ਜੀ। ਹੁਣ ਕੱਚਾ ਪਾਹ ਕੱਚੇ ਪਾਹੇ 'ਚ ਵਲ ਹੀ ਹੁੰਦੇ ਨੇ ਜੀ।
ਬਲ ਇਹ ਕਿਹੜੇ ਪਿੰਡ ਨੂੰ ਜਾਂਦਾ ਅੱਗੇ?
ਇਹ ਖੋਖਰ ਕਲਾਂ ਨੂੰ ਜੀ।
ਇਹ ਖੋਖਰ ਨੂੰ।
ਖੋਖਰ ਕਲਾਂ ਨੂੰ।
ਹਾਂ ਜੀ ਹਾਂ।
ਹਾਂਜੀ ਸਰ।
ਠੀਕ ਹੈ ਜੀ, ਸਾਹਮਣੇ ਦੇਖ ਸਕਦੇ ਹੋ ਖੋਖਰ ਪਿੰਡ ਆ ਗਿਆ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖੋਖਰ ਪਿੰਡ ਸਾਹਮਣੇ ਨਜ਼ਰ ਆ ਰਿਹਾ। ਇੱਥੇ ਆ ਰਿਹਾ ਹੈਗਾ, ਇਹ ਪਹਾ ਜਾ ਰਿਹਾ ਹੈ ਕੱਚੇ ਪਹੇ ਤੇ ਜਿਹੜੇ ਇੱਧਰ ਗੱਡੀ ਦੀ ਲੈਣ ਅੜਕਬਾਸ ਆ ਗਿਆ ਸਾਹਮਣੇ ਪਿੰਡ, ਉਹ ਦਿਖ ਰਿਹਾ ਤੁਹਾਨੂੰ।
ਆਹ ਕੀ ਕਹਿੰਦੇ ਨੇ ਜੀ, ਕਹਿੰਦੇ ਕਿਸਾਨ ਉਗਰਾਹਾਂ ਜਥੇਬੰਦੀ ਹੋ ਗਈ, ਇਹ ਕੰਮ ਰਕਵਾਰੀ ਹੈ ਜੀ।
ਹਾਂ,
ਇਹ ਮਜ਼ਦੂਰ ਜਥੇਬੰਦੀ ਦੇ ਆਗੂ ਨੇ ਜੀ, ਇਹ ਕਿਸਾਨ ਦੇ ਨੇ ਜੀ। ਇਹ ਸਿਰਫ ਇੱਕ ਗੱਲ ਕਹਿੰਦੇ ਨੇ ਜੀ, ਸੜਕ ਬਣੇ ਤਾਂ ਸੜਕ ਵਿਚਾਲੇ ਬਣੇ ਜੀ, ਕਿਸੇ ਇੱਕ ਵੀ ਕਿਸਾਨ ਨਾਲ ਅਸੀਂ ਧੱਕਾ ਬਰਦਾਸ਼ਤ ਨਹੀਂ ਕਰ ਸਕਦੇ। ਇੱਧਰ ਨਾ ਸਰਪੰਚ ਨੂੰ ਮਿੱਟੀ ਪਾਉਣ ਨੂੰ ਕਿਹਾ ਜਾਵੇ, ਨਾ ਸਰਪੰਚ ਨੂੰ ਨਿਸ਼ਾਨੀਆਂ ਵਾਸਤੇ ਕਿਹਾ ਜਾਵੇ, ਫਿਰ ਤਾਂ ਸੜਕ ਸਹੀ ਹੈ ਜੀ, ਇਹਦਾ ਕੰਮ ਕੋਈ ਰੋਕ ਨਹੀਂ ਰਿਹਾ ਜੀ।
ਠੀਕ ਹੈ।
ਜੇ ਆਪਾਂ ਕਹਿੰਦੇ ਆ ਵੀ ਨਿਸ਼ਾਨੀਆਂ ਵੀ ਲਵਾਈਆਂ ਜਾਣ ਜੀ, ਲਿਖਤੀ ਰਿਟਰਨ ਚ ਸ਼ਿਕਾਇਤ ਦਿੱਤੀ ਹੈ ਜੀ। ਮੈਂ ਅੱਜ ਪੰਚਾਇਤ ਅਫਸਰ ਦੇਖ ਕੇ ਗਿਆ ਗਾ ਕੇ, ਉਹਨਾਂ ਨੂੰ ਮੈਂ ਕਿਹਾ ਵੀ ਆ ਵੀ ਸਰ ਮੈਨੂੰ ਰਿਟਰਨ ਚ ਲਿਖ ਕੇ ਦਿਓ ਵੀ ਕਿਹਦੇ ਖੇਤ ਦੇ ਨਿਸ਼ਾਨੀਆਂ ਲੱਗੀਆਂ ਮਿਲੀਆਂ, ਕਿਹਦੇ ਖੇਤ ਨਹੀਂ ਮਿਲੀਆਂ।
ਠੀਕ ਹੈ।
ਜਿਹੜੇ ਸਰਕਾਰੀ ਅਫਸਰ ਹੈ ਨਾ, ਉਹ ਸਾਰਾ ਪੱਖ ਸਰਪੰਚ ਦੇ ਪੂਰ ਰਹੇ ਆ।
ਅੱਛਾ।
ਹਾਂਜੀ, ਸਾਡੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ। ਕੋਈ ਕਹਿੰਦਾ ਇੱਥੇ ਬਲ ਨਹੀਂ ਪੈਣਾ, ਕੋਈ ਕਹਿੰਦਾ ਕੁਛ ਨਹੀਂ ਪੈਣਾ। ਆਹ ਤੁਹਾਡੇ ਸਾਹਮਣੇ ਆ, ਇੱਥੋਂ ਵੀ ਬਲ ਪਊਗਾ ਜੀ, ਉਹ ਸਾਹਮਣੇ
ਉਹਦਾ ਜਿੱਥੋਂ ਦੀ ਰਸਤਾ ਜੀ, ਉੱਥੋਂ ਦੀ ਹੀ ਬਣੂਗਾ ਜੀ ਰਸਤਾ ਦਾ ਜੀ, ਜਿੱਥੋਂ ਦੀ ਜਗ੍ਹਾ ਆਪਣੀ ਹੈਗੀ ਆ ਰਸਤੇ ਦੀ ਪਹਿਲਾਂ।
ਕਰਕੇ ਸੜਕ ਵਿਚਾਲੇ ਨਹੀਂ ਆ ਰਹੀ।
ਨਾ ਮਿੱਟੀ ਖਾਸੀ ਜਿਹਦਾ ਪੈ ਰਿਹਾ ਵੱਟਾ ਥੋੜਾ ਜਿਹਾ ਹੀ ਰਹਿੰਦਾ ਹੈ।
ਇਹ ਸਰ, ਇਹ 3 ਕਿੱਲਿਆਂ ਦੀ ਵਾਹੀ ਸਰਪੰਚ ਦੇ ਯਾਰ ਮੇਰੇ ਮੱਥੇ ਰਹਿ ਗਏ।
ਅੱਛਾ।
ਹਾਂ ਸਰ, ਇਹ ਉਹਨਾਂ ਨੂੰ ਰੋਕਦਾ, ਮਿੱਟੀ ਨਹੀਂ ਪੈਣ ਦਿੰਦਾ।
ਕਹਿਣਾ ਜੀ ਸੜਕ ਬਣੇ ਤਾਂ ਵਿਚਾਲੇ ਬਣੇ ਜੀ, ਕਿਸੇ ਇੱਕ ਤਰਫਾ ਨਾ ਹੋਵੇ ਜੀ।
ਵਿਚਾਲੇ ਬਣੇ ਸਰ। ਖੇਤ 'ਚ ਬੈਠਾ ਮੈਂ, ਧਮਕੀਆਂ ਤੇ ਧਮਕੀਆਂ ਅਫਸਰਾਂ ਨੂੰ, ਕਿਤੇ ਕਿਸੇ ਤੋਂ ਮਰਵਾਉਂਦਾ, ਕਿਤੇ ਕਿਸੇ ਤੋਂ ਮਰਵਾਉਂਦਾ, ਕਿਤੇ ਆਪ ਵੀ ਕਹਿੰਦਾ ਵੀ ਜਿਹੜਾ ਕੁਝ ਬਣਦਾ ਤੇਥੋਂ ਕਰ ਲੈ, ਜਿਹੜਾ ਮੈਥੋਂ ਕੁਝ ਬਣੂ ਮੈਂ ਕਰੂੰ। ਪਵਾਇਆ ਗਿਆ ਸਰ।
ਅੱਛਾ।
ਪਵਾਇਆ ਗਿਆ, ਨਹੀਂ ਸੜਕ ਐ ਸਿੱਧੀ ਜਾਂਦੀ ਸੀ ਇਹਦੇ ਖੇਤ ਦੇ ਵਿਚਲੀ।
ਇੱਥੋਂ ਸਿੱਧੀ ਕਰ ਲਈ, ਹੁਣ ਤੁਸੀਂ ਦੇਖੋ ਵੀ ਆਉਂਦਾ ਕੁਛ ਕਿ ਨਾ ਆਉਂਦਾ ਜੀ।
ਇਹ ਮਹਿਕਮੇ ਨੇ ਕੱਢਿਆ?
ਹਾਂਜੀ ਹਾਂ।
ਅੱਛਾ।
ਇੱਥੋਂ ਐ ਸਿੱਧੀ ਜਾਂਦੀ ਹੈ ਜੀ। ਅਸੀਂ ਕਹਿੰਦੇ ਆ ਜੀ ਵੀ ਇੱਥੇ ਤੱਕ ਪਹਿਲਾਂ ਤਾਂ ਮਿੱਟੀ ਪਵਾਈ ਜਾਵੇ ਜੀ।
ਠੀਕ ਹੈ।
ਸੜਕ ਵਿਚਾਲੇ ਬਣਾਈ ਜਾਵੇ ਜੀ। ਇੱਧਰਲੇ ਖੇਤ ਵਾਲੇ ਕਹਿੰਦੇ
ਇਹੀ ਬੰਦੇ ਸਿਆਣੇ ਹੋ ਗਏ, ਠੀਕ ਹੈ। ਪੁਲਿਸ ਪ੍ਰਸ਼ਾਸਨ ਹੈ, ਉਹ ਇਹਨਾਂ ਨੇ ਫੇਲ ਕਰ ਰੱਖਿਆ ਹੈਗਾ। ਮਤਲਬ ਖੁੱਲੇ ਹੀ ਇੰਨੇ ਕੁ ਛੱਡ ਰੱਖੇ ਨੇ, ਕੋਈ ਇਹ ਤਾਂ ਸੈਂਸ ਬਣਦੀ ਨਹੀਂ ਹੈਗੀ। ਕੋਈ ਗੱਲ ਹੁੰਦੀ ਹੈ, ਕੋਈ ਬੈਠ ਕੇ ਹੁੰਦੀ ਹੈ। ਮੈਂ ਪਿੰਡ ਦਾ ਮੋਢੀ ਆ, ਮੋਢੀ ਹੋਣ ਤੋਂ ਜਾਂ ਸਰਪੰਚ ਹੋਣ ਤੋਂ ਪਹਿਲਾਂ ਮੈਂ ਪਿੰਡ ਦਾ ਜਵਾਕ ਆ, ਠੀਕ ਹੈ। ਮੇਰੇ ਨਗਰ ਨੇ ਮੈਨੂੰ ਬਣਾਇਆ, ਮੈਂ ਆਪਦੇ ਨਗਰ ਦਾ, ਸਾਰੇ ਨਗਰ ਦਾ ਧੰਨਵਾਦ ਕਰਦਾ, ਠੀਕ ਹੈ। ਪਰ ਜੇ ਕੋਈ ਗੱਲ ਹੈ, ਕੋਈ ਬਾਤ ਹੈ, ਕਿਤੇ ਵੀ ਜਾਣ ਤੋਂ ਪਹਿਲਾਂ ਆ ਕੇ ਮੈਨੂੰ ਤਾਂ ਪੁੱਛ ਲੈਣ। ਮੇਰੇ ਘਰੇ ਨਹੀਂ ਆਉਣਾ, ਮੈਨੂੰ ਕਿਤੇ ਬੁਲਾ ਲੈਣ, ਕਿਸੇ ਦੇ ਘਰੇ ਸੱਦ ਲੈਣ। ਪਰ ਗੱਲ ਇਹ ਹੈ, ਬੁਲਾ ਕੇ ਉੱਥੇ ਕੈਮਰੇ ਲਾ ਕੇ ਵੀ ਫਿਰ ਅਸੀਂ ਇਹਨੂੰ ਕੋਈ ਸ਼ਬਦ ਇਹੋ ਜਿਹਾ ਭੈੜਾ ਬੋਲਾਂਗੇ ਵੀ ਫਿਰ ਇਹ ਬੋਲੂਗਾ, ਫਿਰ ਉੱਥੇ ਕੈਮਰਿਆਂ 'ਚ ਵੀਡੀਓ ਬਣਾਉਂਦੇ ਨੇ ਬਾਈ।
ਇਹ ਫਿਰ ਜਿਹੜੇ ਤੁਹਾਡੇ ਤੇ ਹੁਣ ਦੋਸ਼ ਲਾਏ ਨੇ, ਇਹ ਝੂਠੇ ਨੇ?
ਬਿਲਕੁਲ ਬਾਈ, ਤੁਸੀਂ ਪਿੰਡ 'ਚ ਪਤਾ ਕਰੋ, ਪੰਚਾਇਤ ਮੈਂਬਰਾਂ ਨੂੰ ਪਤਾ ਕਰੋ। ਚਲੋ ਸਰਪੰਚ ਤੇ ਤਾਂ ਹਮੇਸ਼ਾ ਦੋਸ਼ ਲੱਗਦੇ ਹੀ ਰਹਿੰਦੇ ਨੇ, ਪਹਿਲਾਂ ਵੀ ਲੱਗਦੇ ਆਏ ਨੇ। ਪੰਚਾਇਤ ਮੈਂਬਰਾਂ ਤੋਂ ਪੁੱਛੋ, ਪੰਚਾਇਤ ਮੈਂਬਰ ਮੇਰੇ ਸਾਰੇ ਸੀਨੀਅਰ ਨੇ, ਮੈਥੋਂ ਵੱਡੇ ਨੇ, ਠੀਕ ਹੈ, ਸਿਆਣੇ ਬਜ਼ੁਰਗ ਨੇ, ਠੀਕ ਹੈ, ਸਤਿਕਾਰਯੋਗ ਨੇ ਸਾਰੇ। ਉਹਨਾਂ ਨੂੰ ਪੁੱਛ ਲਓ ਵੀ ਗੱਲ ਕੀ ਹੈ। ਸਾਡੇ ਕੋਲੇ ਤਾਂ ਇੱਕ ਇਹ ਹੁੰਦਾ ਹੈਗਾ, ਉਦਣ ਵੀ ਲੜਾਈ ਹੁੰਦੀ ਹੁੰਦੀ ਰਹਿ ਗਈ, ਪੁਲਿਸ ਪ੍ਰਸ਼ਾਸਨ ਅਸੀਂ ਨੇ ਪਹਿਲਾਂ ਸੱਦ ਲਿਆ। ਜੇ ਸਾਡੇ 'ਚ ਕੋਈ ਫਾਲਟ ਹੋਵੇ, ਤੁਸੀਂ ਇੱਕ ਵੀ ਮਹਿਕਮੇ ਦੇ ਅਧਿਕਾਰੀ ਤੋਂ ਪੁੱਛੋ ਤਾਂ ਸਹੀ। ਇੱਥੇ ਬਾਈ ਪਤਾ ਗੱਲ ਕੀ ਹੈ, 27.5 ਫੁੱਟ ਸੜਕ ਹੈ, ਜੇ ਕਿੱਲਾ ਵੱਢ ਲਾਈਏ 33 ਫੁੱਟ ਹੈ। ਜੇ 33 ਫੁੱਟ 'ਚ ਸਾਰੇ ਦੇ ਸਾਰੇ ਧੁਰ ਦੀ ਧੁਰ ਲਾਓ, ਠੀਕ ਹੈ, ਧੁਰ ਦੀ ਧੁਰ ਤੁਸੀਂ ਜਾ ਕੇ ਦੇਖ ਲਿਓ। ਅਸੀਂ ਇਹੀ ਬੇਨਤੀ ਕੀਤੀ ਸੀ ਵੀ ਜਿੰਨੀ ਮਤਲਬ ਜਗ੍ਹਾ 'ਚ ਸੜਕ ਬਣਾਉਣੀ ਹੈਗੀ, ਓਨੀ ਜਗ੍ਹਾ ਛੱਡ ਦਿਓ ਸਾਰੇ ਕਿਸਾਨਾਂ ਨੂੰ।
ਠੀਕ ਹੈ।
ਠੀਕ ਹੈ, ਕਿਸੇ ਨੇ ਕੋਈ ਇਹ ਚੀਜ਼ ਦਾ ਵਿਰੋਧ ਨਹੀਂ ਕੀਤਾ। ਤੇ ਮਹਿਕਮੇ ਤੋਂ ਅਸੀਂ ਨੇ ਪੁੱਛ ਕੇ, ਉਹ ਕਹਿੰਦੇ ਜੀ ਸਾਨੂੰ 4-4, 5-5 ਫੁੱਟ ਮਿੱਟੀ ਹੋਰ ਲਾ ਕੇ ਦੇ ਦਿਓ, ਬਾਕੀ ਤੁਸੀਂ ਫਸਲ ਵੱਢੀਆਂ ਤੇ ਲਾ ਦਿਓ। ਮੈਂ ਕਿਵੇਂ ਕਿਸੇ ਜ਼ਿਮੀਂਦਾਰ ਦੀ ਫਸਲ ਮਾਰਦਾ?
ਠੀਕ ਹੈ।
ਜਦੋਂ ਆਪਾਂ ਨੇ ਲੋਕਾਂ ਨਾਲ ਬੈਠ ਕੇ ਗੱਲ ਇਹ ਤੈਅ ਕਰ ਲਈ, ਉਹ ਕਹਿੰਦੇ ਸਰਪੰਚ ਸਾਹਿਬ ਤੁਸੀਂ ਸੜਕ ਦਾ ਕੰਮ ਸਿਰੇ ਚੜ੍ਹਾ ਦਿਓ। ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਕੰਮ ਚਲਾਓ। ਠੀਕ ਹੈ, ਜਦੋਂ ਕੰਮ ਚਲਾਉਣ ਜਾਂਦੇ ਆ ਉੱਥੇ ਇਹ ਗੱਲ ਨੂੰ ਹੱਥ ਪਾਉਂਦੇ ਨੇ ਜੀ। ਦੂਜੀ ਗੱਲ ਇਹ ਹੈ ਵੀ ਸੜਕ ਸਾਰੇ ਕਿਤੇ ਸਿੱਧੀ ਹੈ, ਕਿਤੇ ਨਾ ਕਿਤੇ ਜੇ ਹਲਕਾ ਫੁਲਕਾ ਹਵਾ ਸਮਾਨ ਬਾਲ ਕੱਢਿਆ ਉਹਨਾਂ ਨੇ, ਠੀਕ ਹੈ, ਤੁਸੀਂ ਫੀਤਾ ਚੱਕ ਕੇ ਫੀਤਾ ਮਾਰ ਲਿਓ, ਠੀਕ ਹੈ, ਜੇ ਆਖੀ ਬਿਲਕੁਲ ਸੈਂਟਰ 'ਚ ਸੜਕ ਕਿਤੋਂ ਵੀ ਨਹੀਂ ਹੁੰਦੀ। ਉਹਨਾਂ ਨੇ ਮਹਿਕਮੇ ਨੇ ਬਾਲ ਕੱਢਣਾ ਕੋਈ ਹਲਕਾ 27.5 ਫੁੱਟ 'ਚ ਕੰਮ ਕਰ ਰਹੇ ਨੇ, ਠੀਕ ਹੈ, ਕਿਸੇ ਦੀ ਜ਼ਮੀਨ 'ਚ ਨਹੀਂ ਵੜ ਰਹੇ। ਬਕਾਇਦਾ ਅਸੀਂ ਨੇ ਮਿਹਨਤੀ ਕਰਵਾ ਕੇ ਦਿੱਤੀ ਹੈਗੀ। ਕੱਲ੍ਹ ਨੂੰ ਜੇ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਸਿਰਫ ਤੇ ਸਿਰਫ ਇਹ ਬੰਦੇ ਨੇ ਉਹ ਨੇ।